ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਅਸੀਂ ਵੀਡੀਓ ਬਣਾਉਣ ਲੱਗੇ ਹਾਂ, ਈ ਰਿਕਸ਼ਾ ਬਾਰੇ ਬਣਾਵਾਂਗੇ। ਜਿਹੜੀ ਇਹ ਈ ਰਿਕਸ਼ਾ ਹੈ, ਇਹ 'ਚ ਦੋ ਕਿਸਮ ਦੀਆਂ ਬੈਟਰੀਆਂ ਟਿਕਦੀਆਂ ਨੇ। ਇੱਕ ਤਾਂ ਸੁੱਕੀ ਬੈਟਰੀ, ਲੀਥੀਅਮ ਕਹਿੰਦੇ ਨੇ ਜਿਹਨੂੰ, ਤੇ ਇੱਕ ਹੈਗੀਆਂ ਤੇਜ਼ਾਬ ਵਾਲੀਆਂ ਬੈਟਰੀਆਂ। ਤੇਜ਼ਾਬ ਵਾਲੀ ਦਾ ਕੀ ਫਾਇਦਾ ਤੇ ਸੁੱਕੀ ਦਾ ਕੀ ਫਾਇਦਾ, ਉਹ ਆਪਾਂ ਗੱਲਬਾਤ ਕਰਾਂਗੇ ਸੰਗਰੂਰ ਮੋਟਰ ਗੈਰਜ ਵਾਲਿਆਂ ਨਾਲ, ਸੁਰਿੰਦਰ ਸਿੰਘ ਨਾਲ। ਤੇ ਇਸ ਵੀਡੀਓ ਨਾਲ ਤੁਸੀਂ ਬਣੇ ਰਹੋ। ਆਪਾਂ ਜਿਹੜੇ ਈ ਰਿਕਸ਼ਾ ਚਲਾਉਂਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਘੱਟੋ ਘੱਟ ਦਸ ਮਿੰਟ ਦੀ ਇਹ ਵੀਡੀਓ ਬਣਨੀ ਹੈਗੀ। ਤੇ ਧਿਆਨ ਜਿਹੜੇ ਜਿਹੜੀ ਕੰਮ ਕਰਨਾ, ਬਿਜਲੀ ਬਚਾਉਣੀ ਹੈ, ਪਾਣੀ ਬਚਾਉਣਾ ਹੈ, ਟਾਈਮ ਬਚਾਉਣਾ, ਉਹਦੇ ਇਹਦੇ ਵਿੱਚ ਆਪਾਂ ਗੱਲਬਾਤ ਵੀਡੀਓ 'ਚ ਕਰਾਂਗੇ। ਧੰਨਵਾਦ, ਬਣੇ ਰਹੋ ਵੀਡੀਓ ਨਾਲ, ਕਰਦੇ ਹਾਂ ਗੱਲਬਾਤ ਫਿਰ। ਆਜੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਸੰਗਰਾਮੀ ਕਲਾ ਕੇਂਦਰ ਸੁਨਾਮ ਸ਼ਹੀਦ ਊਧਮ ਸਿੰਘ ਵਾਲੇ ਦੀ ਟੀਮ ਪਹੁੰਚੀ ਹੈ ਸੰਗਰੂਰ ਮੋਟਰ ਗੈਰੇਜ ਤੇ, ਤੇ ਆਪਾਂ ਗੱਲ ਕਰਾਂਗੇ ਸੁਰਿੰਦਰ ਸਿੰਘ ਨਾਲ। ਇੱਥੇ ਹੈਗਾ ਜਿਹੜਾ ਇਹਨਾਂ ਦਾ ਈ ਰਿਕਸ਼ਾ ਦਾ ਕੰਮ ਹੈ। ਈ ਰਿਕਸ਼ਾ ਦੇ ਵਿੱਚ ਦੋ ਕਿਸਮ ਦੀਆਂ ਬੈਟਰੀਆਂ ਨੇ, ਇੱਕ ਤਾਂ ਤੇਜ਼ਾਬ ਵਾਲੀਆਂ ਨੇਗੀਆਂ, ਇੱਕ ਹੈਗੀ ਲੀਥੀਅਮ, ਸੁੱਕੀਆਂ ਬੈਟਰੀਆਂ ਜਿਹਨੂੰ ਪੰਜਾਬੀ ਚ ਅਸੀਂ ਕਹਿ ਦਿੰਦੇ ਹਾਂ। ਆਪਾਂ ਉਹਦੇ ਬਾਰੇ ਇਹਨਾਂ ਨਾਲ ਗੱਲ ਕਰਨੀ ਹੈ ਵੀ ਸੁੱਕੀਆਂ ਤੇ ਤੇਜ਼ਾਬ ਵਾਲੀਆਂ 'ਚ ਕੀ ਫਰਕ ਹੈ। ਤੇ ਸੁਰਿੰਦਰ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ, ਤੇ ਸਾਨੂੰ ਤੁਸੀਂ ਟਾਈਮ ਦਿੱਤਾ।
ਹਾਂਜੀ।
ਤੇ ਆਪਾਂ ਕਰਾਂਗੇ ਜਿਹੜੇ ਅੱਜ ਕਿਰਤੀ ਲੋਕ ਈ ਰਿਕਸ਼ਾ ਤੁਹਾਤੋਂ ਖਰੀਦਦੇ ਨੇਗੇ, ਈ ਰਿਕਸ਼ਾ ਦੇ ਵਿੱਚ ਜਿਹੜੀਆਂ ਹੁਣ ਤੋਂ ਜ਼ਿਆਦਾ ਗੱਲਬਾਤ ਹੁੰਦੀ ਰਹਿੰਦੀ ਵੀ ਸੁੱਕੀਆਂ ਬੈਟਰੀਆਂ ਧਰੋ ਹਨਾ, ਵੀ ਕਿਹੜੀਆਂ ਕਿਹੜੀਆਂ ਬਚਤਾਂ ਨੇ। ਆਪਾਂ ਪਹਿਲੀ ਗੱਲ ਕਰੋ ਵੀ ਸੁੱਕੀਆਂ ਬੈਟਰੀਆਂ ਕਿਉਂ ਧਰਾਉਣ ਲੋਕ ਲੀਥੀਅਮ?
ਸੁੱਕੀ ਬੈਟਰੀ ਦਾ ਸਭ ਤੋਂ ਵੱਡਾ ਫਾਇਦਾ ਤਾਂ ਹੈ ਜੀ, ਗੱਡੀ ਦੀ ਲਾਈਫ ਵੱਧ ਜਾਂਦੀ ਹੈ, ਗੱਡੀ ਗਲਣੋਂ ਹਟ ਜਾਂਦੀ ਹੈ। ਜਦੋਂ ਵੀ ਆਪਣੇ ਵੀਰ ਭਾਈ ਪੈ- ਪਾਣੀ ਪਾਉਂਦੇ ਨੇ ਇਹਨਾਂ ਦੇ ਵਿੱਚ, ਉਹ ਥੋੜਾ ਬਹੁਤ ਪਾਣੀ ਜਦੋਂ ਬਾਹਰ ਡੁੱਲਦਾ ਹੈ, ਉਹਦੇ ਨਾਲ ਗੱਡੀ ਗਲਣੀ ਸ਼ੁਰੂ ਹੋ ਜਾਂਦੀ ਹੈ। ਉਹ ਤੇਜ਼ਾਬ ਹੀ ਹੁੰਦਾ ਬੇਸਿਕਲੀ। ਇੱਕ ਤਾਂ ਗੱਡੀ ਬਚਦੀ ਹੈ ਆਪਣੀ ਗਲਣ ਤੋਂ ਜੀ, ਉਸ ਤੋਂ ਬਾਅਦ ਚ ਜਿਹੜਾ ਪਾਣੀ ਦੀ ਬਚਤ ਹੈ, ਉਹ ਬਹੁਤ ਵੱਡੀ ਬਚਤ ਹੈ ਜੀ।
ਕਿੰਨਾ ਕਿੰਨਾ ਕੁ ਪਾਣੀ ਪੈ ਜਾਂਦਾ ਸਾਲ ਦੇ ਵਿੱਚ ਭਲਾ ਅੰਦਾਜ਼ਾ?
ਜੇ ਆਪਾਂ ਜ਼ਿਆਦਾ ਨਾ ਕਹੀਏ, ਸਾਲ ਦੇ ਵਿੱਚ ਸੌ ਲੀਟਰ ਤੋਂ ਵੱਧ ਬਚਦਾ ਜੀ।
ਸੌ ਲੀਟਰ, ਜਾਣੀ ਜੇ ਆਪਾਂ ਕਹੀਏ ਵੀ ਦੁਨੀਆ ਦੇ ਉੱਤੇ ਇਸ ਟਾਈਮ ਕਰੋੜਾਂ ਦੇ ਹਿਸਾਬ ਦੇ ਵਿੱਚ ਇਹ ਈ ਰਿਕਸ਼ਾ ਚੱਲਦੀਆਂ ਨੇ, ਤਾਂ ਫਿਰ ਕਿੰਨਾ ਇਹਦਾ ਅਰਬਾਂ ਖਰਬਾਂ ਲੀਟਰ ਪਾਣੀ ਖਪਦਾ ਹੋਣਾ, ਹਨਾ?
ਹਾਂ ਜੀ, ਬਹੁਤ ਵਧੀਆ ਬਚਤ ਹੁੰਦੀ ਹੈਗੀ ਪਾਣੀ ਦੀ, ਤੇ ਪਲੱਸ ਬਿਜਲੀ ਦੀ ਵੀ ਬਚਤ ਹੈ ਇਹਦੇ ਨਾਲ ਜੀ।
ਤੇ ਬਿ- ਬਿਜਲੀ ਆ, ਮੰਨ ਲਓ ਵੀ ਕਿ ਦੂਜੀਆਂ ਜਿਹੜੀਆਂ ਅਹ, ਹੈਗੀਆਂ ਬੈਟਰੀਆਂ ਆਪਣੀਆਂ ਇਸ ਵਾਲੀਆਂ ਤੇਜ਼ਾਬ ਵਾਲੀਆਂ, ਉਹ ਕਿੰਨੇ ਘੰਟੇ ਚਾਰਜ ਹੁੰਦੀ ਹੈ?
ਉਹ ਪੂਰੀ ਰਾਤ ਲਾ ਕੇ ਰੱਖਣੀ ਪੈਂਦੀ ਹੈ, ਅੱਠ ਤੋਂ ਦਸ ਘੰਟੇ ਲੈਂਦੀ ਹੈ ਚਾਰਜ ਹੋਣ ਵਾਸਤੇ।
ਜਿਹੜੀ ਦਸ ਘੰਟੇ। ਇਹ ਫਿਰ ਇਹ ਬੈਟਰੀ ਕਿੰਨਾ ਟਾਈਮ ਲੈਂਦੀ ਆ?
ਹਾਂਜੀ, ਇਹ ਚਾਰ ਤੋਂ ਪੰਜ ਘੰਟਿਆਂ ਦੇ ਵਿੱਚ ਫੁੱਲ ਚਾਰਜ ਹੋ ਜਾਂਦੀ ਹੈ ਤੇ ਚੱਲਦੀ ਉਹਦੇ ਬਰਾਬਰ ਹੀ ਹੈ।
ਫੁੱਲ ਚਾਰਜ। ਤੇ ਹਾਂ, ਚਲੋ ਇਹ ਆਪਾਂ ਕਹੀਏ ਵੀ ਇੱਕ ਬੈਟਰੀ ਕਿੰਨਾ ਕੱਢ ਦਿੰਦੀ ਆ ਸਫ਼ਰ?
ਸੌ ਪਲੱਸ ਕੱਢ ਜਾਂਦੀ ਹੈ ਜੀ ਆਰਾਮ ਨਾਲ। ਬਾਕੀ ਹਰੇਕ ਦੇ ਚਲਾਈ ਤੇ ਡਿਪੈਂਡ ਹੈ, ਕੋਈ ਸਵਾ ਸੌ, ਕੋਈ ਡੇਢ ਸੌ ਚਲਾ ਲੈਂਦਾ ਜੀ।
ਤੇ ਜੇ ਦੋ ਬੈਟਰੀ ਰੱਖੀਆਂ ਹੋਣ ਇਹਦੇ ਵਿੱਚ?
ਫਿਰ ਢਾਈ ਸੌ ਪਲੱਸ ਜਾਂਦੀ ਹੈ ਜੀ।
ਢਾਈ ਸੌ ਪਲੱਸ ਜਾਂਦੀ ਹੈਗੀ।
ਹਾਂਜੀ,
ਤੇ ਸੁਰਿੰਦਰ ਜੀ, ਫਿਰ ਇਹਦਾ ਗਰੰਟੀ ਤਾਂ ਜਿਹੜੀਆਂ ਉਹ ਉਹ ਜਿਹੜੀਆਂ ਅਹ, ਹੈਗੀਆਂ ਨੇਗੀਆਂ ਬੈਟਰੀਆਂ ਦੂਜੀਆਂ ਤੇਜ਼ਾਬ ਵਾਲੀ
ਤੇਜ਼ਾਬ ਵਾਲੀਆਂ ਬੈਟਰੀਆਂ ਦੀ ਵਾਰੰਟੀ ਪੰਦਰਾਂ ਮਹੀਨਿਆਂ ਦੀ ਹੁੰਦੀ ਹੈ ਜੀ। ਲੀਥੀਅਮ ਦੀ ਬੈਟਰੀ ਦੀ ਗਾਰੰਟੀ ਹੈ ਜਿਹੜੀ, ਉਹ ਛੱਤੀ ਮਹੀਨਿਆਂ ਦੀ ਹੈ ਜੀ।
ਛੱਤੀ ਮਹੀਨੇ, ਉਹ 'ਚ ਕੀ ਕੀ ਬਦਲੋਗੇ ਤੁਸੀਂ ਤਾਂ ਜੇ ਕੋਈ ਗੜਬੜ ਹੋ ਗਈ?
ਹਾਂ, ਉਹਦੇ ਵਿੱਚ ਕੁਝ ਵੀ ਨਹੀਂ ਹੁੰਦਾ ਹੈਗਾ ਜੀ, ਛੋਟੇ ਛੋਟੇ ਕੰਪੋਨੈਂਟ ਹੁੰਦੇ ਨੇ, ਜੇ ਕਿਸੇ ਚੀਜ਼ 'ਚ ਦਿੱਕਤ ਆਉਂਦੀ ਹੈ ਤਾਂ ਉਹ ਚੇਂਜ ਹੋ ਜਾਂਦਾ ਹੁੰਦਾ ਜੀ।
ਚੇਂਜ ਹੋ ਜਾਂਦਾ। ਕੋਈ ਦਿੱਕਤ ਤਾਂ ਨਹੀਂ ਪੈਂਦੀ ਵੀ ਬੰਦੇ ਨੂੰ ਉਡੀਕਣਾ ਪਵੇ, ਉਹਦੀ ਮੌਕੇ ਦੀ ਕਰ ਦੋਗੇ ਜੇ ਕੋਈ ਅਹ, ਹੋ ਜਾਂਦਾ ਹੈ?
ਹਾਂ, ਵੈਸੇ ਤਾਂ ਅਵੇਲੇਬਲ ਹੁੰਦਾ ਹੀ ਹੈ ਸਮਾਨ ਜੀ, ਜੇ ਬਾਈ ਚਾਂਸ ਕਦੇ ਨਾ ਵੀ ਹੋਵੇ ਦੂਜੇ ਤੀਜੇ ਦਿਨ ਹੋ ਹੀ ਜਾਂਦਾ ਜੀ।
ਹੋ ਜਾਂਦਾ ਉਹ।
ਹਾਂ,
ਅੱਛਾ, ਇਹਦੇ ਵਿੱਚ ਤੁਸੀਂ ਇਹ- ਇਹਦੇ ਇੱਕ ਤਾਂ ਇਹ ਪਾਣੀ ਦੀ ਬਚਤ ਵੀ ਵੀ ਪ- ਬਿਜਲੀ ਦੀ ਬਚਤ ਫਿਰ ਇੱਕ ਮਹੀਨੇ ਦੀ ਕਿੰਨੀ ਹੋ ਗਈ?
ਬਿਜਲੀ ਦੀ ਬਚਤ ਜੀ ਅੱਧੀ ਬਚਦੀ ਹੈ ਜੀ ਬਿਜਲੀ। ਜਦੋਂ ਆਪਣਾ ਟਾਈਮ ਅੱਧਾ ਲੱਗ ਰਿਹਾ ਤਾਂ ਬਿਜਲੀ ਵੀ ਅੱਧੀ ਲੱਗਣੀ ਹੈ ਜੀ।
ਅੱਧੀ ਲੱਗਣੀ ਆ।
ਹਾਂ ਜੀ, ਇਹ ਕਹਿ ਲਓ ਜੀ ਡੇਢ ਸੌ ਦੋ ਸੌ ਯੂਨਿਟ ਬਚਦੀ ਹੈ ਆਪਣੀ ਮਹੀਨੇ ਦੀ।
ਤੇ ਇਹ ਹਾਂ, ਇਹਦੇ ਵਿੱਚ ਇਹ ਹੈ ਵੀ ਜਿਹੜੇ ਲੋ- ਜੇ ਅੱਜ ਤਾਂ ਚੱਲ ਬਿਜਲੀਆਂ ਹੈਗੀਆਂ ਫ੍ਰੀ, ਜੇ ਕਿਤੇ ਇਹ ਬਿੱਲ ਲਾਗੂ ਹੁੰਦਾ ਤਾਂ ਮੈਨੂੰ ਲੱਗਦਾ ਵੀ ਗਰੀਬ
ਹਾਂ ਜੀ, ਗਰੀਬ ਬੰਦੇ ਨੂੰ, ਮਜ਼ਦੂਰ ਬੰਦੇ ਨੂੰ ਬਹੁਤ ਵੱਡਾ ਸਹਾਰਾ ਹੈ ਜੀ।
ਬਹੁਤ ਵੱਡਾ ਸਹਾਰਾ।
ਹਾਂ
ਤੇ ਫਿਰ ਜਿਹੜਾ ਤੁਸੀਂ ਪਾਣੀ ਦੀ ਗੱਲ ਕਰੀ, ਪਾਣੀ ਵੀ ਜੇ ਸੌ ਲੀਟਰ ਬਚਦਾ ਹੈ ਤਾਂ ਅਰਬਾਂ ਖਰਬਾਂ ਲੀਟਰ ਜਿਹੜੇ ਤੇ ਆਪਣਾ ਪਾਣੀ ਅ, ਦੁਨੀਆ ਤੋਂ ਬਚੂਗਾ ਜੇ ਇਹ ਸੁੱਕੀਆਂ ਬੈਟਰੀਆਂ ਵਰਤਣ ਲੱਗ ਜਾਣ ਤਾਂ, ਹਨਾ?
ਹਾਂ ਹਾਂ ਜੀ, ਹੁਣ ਰਿਕਸ਼ੇ ਤੁਸੀਂ ਦੇਖ ਲਓ ਕਿੰਨੇ ਹੋ ਗਏ ਈ ਰਿਕਸ਼ਾ, ਹਰੇਕ ਸ਼ਹਿਰ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਹੈ ਜੀ।
ਹਾਂਜੀ ਹਾਂਜੀ
ਜੇ ਇਕੱਲੇ ਇਕੱਲੇ ਬੰਦੇ ਦਾ ਸੌ ਸੌ ਲੀਟਰ ਬਚਦਾ ਤਾਂ ਕਿੰਨਾ ਪਾਣੀ ਬਚ ਗਿਆ।
ਹਾਂ ਯਾਰ, ਇੰਨਾ ਪਾਣੀ ਬਚ ਗਿਆ। ਦੂਜੀ ਫਿਰ ਜਿਹੜਾ ਉਹ ਅਹ, ਉਹ- ਉਹਦਾ ਜਿਹੜਾ ਲੋਹਾ ਵੀ ਬਚੂਗਾ, ਜਿਹੜਾ ਵ- ਵੱਧ ਟਾਈਮ ਚੱਲੂਗੀ ਜਿਹੜੀ ਰਿਕਸ਼ਾ ਨਾ।
ਹਾਂ ਜੀ, ਗੱਡੀ ਦੀ ਉਮਰ ਵੱਧਦੀ ਹੈ ਜੀ।
ਹਾਂ, ਉਹ ਉਮਰ ਵੱਧਦੀ ਹੈਗੀ। ਹਾਂ, ਤੇ ਇੱਕ ਇਹ ਆਪਾਂ ਨੇ ਹੋਰ ਗੱਲ ਕਰੀ ਤੇ ਇਹਦੇ ਵਿੱਚ ਇਹਦੇ ਵਿੱਚ ਅੱਛਾ, ਇਹਦੀਆਂ ਗਰੰਟੀਆਂ ਵਾਰੰਟੀਆਂ ਕੀ ਹੁੰਦੀਆਂ ਨੇ, ਆਪਾਂ ਗੱਲ ਕਰੀ ਤੇ ਪਹਿਲਾਂ ਮੈਂ ਵਿਚਾਰੇ ਰਹਿ ਗਈ ਵਿਚਾਲੇ।
ਹਾਂ,
ਜਿਹੜੀ ਇਹ ਤੁਸੀਂ ਲੈ ਦਿੰਦੇ ਹੋ, ਕਿੰਨੇ ਚਿਰ ਦੀ ਸਾਰੇ ਚੀਜ਼ ਦੀ ਕਿੰਨੀ ਗਰੰਟੀ ਤੇ ਬੈਟਰੀ ਦੀ ਕਿੰਨੀ ਗਰੰਟੀ ਵਿਚਾਲੇ?
ਬੈਟਰੀ ਦੀ ਛੱਤੀ ਮਹੀਨਿਆਂ ਦੀ ਵਾਰੰਟੀ ਹੁੰਦੀ ਹੈ ਜੀ।
ਹੂੰ
ਚਾਰਜਰ ਦੀ ਸਾਲ ਵਾਲਾ ਵੀ ਆਉਂਦਾ ਹੈ, ਦੋ ਸਾਲ ਵਾਲਾ ਵੀ ਆਉਂਦਾ ਜੀ।
ਇਹਦੇ ਵਿੱਚ ਦੋ ਦੋ
ਹਾਂ ਜੀ, ਦੋਨੇ ਤਰ੍ਹਾਂ ਦੇ ਚਾਰਜਰ ਆਉਂਦੇ ਨੇ ਜੀ। ਬਾਕੀ ਮੋਟਰ ਕੰਟਰੋਲਰ ਦੀ ਛੇ ਮਹੀਨਿਆਂ ਦੀ ਹੁੰਦੀ ਹੈ ਜੀ।
ਮੋਟਰ ਕੰਟਰੋਲਰ ਦੀ ਛੇ ਮਹੀਨਿਆਂ ਦੀ
ਹਾਂ ਜੀ, ਹਾਂ ਜੀ, ਜੇ ਕੋਈ ਸਾਡਾ ਕ- ਪੱਕਾ ਕਸਟਮਰ ਹੈ ਜੀ, ਅਸੀਂ ਉਹਦੀ ਛੇ ਮਹੀਨਿਆਂ ਤੋਂ ਬਾਅਦ ਚ ਵੀ ਸੁਣਵਾਈ ਕਰਦੇ ਹਾਂ ਜੀ।
ਪੱਕਾ ਜਿਹੜਾ ਤੁਹਾਡੇ ਕੋਲ ਆ- ਆਉਂਦਾ ਜਾਂਦਾ ਹੈ।
ਹਾਂ ਜੀ, ਜਿਹੜਾ ਪੱਕਾ ਕਸਟਮਰ ਹੈ ਜੀ।
ਤੇ ਹੋਰ ਤੁਸੀਂ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਅਹ, ਅਹ, ਦੇ ਸਹੂਲਤਾਂ ਨੇ ਇਹਦੇ ਵਿੱਚ ਦਾ ਹੋਰ ਇਹ ਤੋਂ ਗਾਹਾਂ?
ਹੋਰ ਸਾਡੇ ਸ਼ੋਰੂਮ ਵੱਲੋਂ ਜੀ, ਸੰਗਰੂਰ ਮੋਟਰਸ ਵੱਲੋਂ ਸਾਡੀਆਂ ਜਿੰਨੀਆਂ ਵੀ ਬ੍ਰਾਂਚਾਂ ਨੇ ਸਾਰੀ ਜਗ੍ਹਾ ਦੇ ਉੱਤੇ ਇੱਕ ਚੀਜ਼ ਅਸੀਂ ਨੇ ਪਲੱਸ ਕਰਤੇ ਜੀ, ਜਿਹੜੇ ਸਪੇਅਰ ਪਾਰਟ ਨੇ ਉਹ ਅਸੀਂ ਸਸਤੇ ਦੇਵਾਂਗੇ ਜੀ। ਜਿਵੇਂ ਮਾਰਕੀਟ ਦੇ ਵਿੱਚ
ਹੂੰ
ਮਾਰਕੀਟ ਦੇ ਵਿੱਚ ਜਿਹੜੇ ਸ਼ੀਸ਼ੇ ਨੇ ਜੀ, ਕੋਈ ਪੰਦਰਾਂ ਸੌ ਦਾ ਦੇ ਰਿਹਾ, ਕੋਈ ਦੋ ਹਜ਼ਾਰ ਦਾ ਦੇ ਰਿਹਾ, ਕੋਈ ਪੱਚੀ ਸੌ ਦਾ ਦੇ ਰਿਹਾ।
ਹੂੰ
ਸਾਡੇ ਰੇਟ ਹਰੇਕ ਦੀ ਚੀਜ਼ ਦੇ ਵਿੱਚ ਸਭ ਤੋਂ ਘੱਟ ਹੋਣਗੇ। ਜਿਹੜਾ ਫਰੰਟ ਗਲਾਸ ਹੈ ਸਣੇ ਫਰੇਮ ਅਸੀਂ ਚੌਦਾਂ ਸੌ ਦਾ ਦੇ ਦਾਂਗੇ ਜੀ। ਬੈਰਿੰਗ ਹੈ ਚੱਕੇ ਵਾਲਾ ਸੌ ਰੁਪਏ ਤੋਂ ਸ਼ੁਰੂ ਹੋ ਜੂ ਜੀ। ਹੈਂਡਲ ਦੇ ਬੈਰਿੰਗ ਨੇ ਡੇਢ ਸੌ ਤੋਂ ਸ਼ੁਰੂ ਹੋ ਜੂਗਾ ਜੀ। ਹਰੇਕ ਚੀਜ਼ ਘੱਟ ਰੇਟਾਂ ਤੇ ਦੇਵਾਂਗੇ। ਹਾਂ, ਜਿਹੜੇ ਸਾਡੇ ਪੱਕੇ ਗਾਹਕ ਲੱਗੇ ਹੋਏ ਨੇਗੇ ਜੀ, ਜਿਹੜੇ ਸਾਡੇ ਕੋਲ ਹੀ ਆਉਂਦੇ ਨੇ ਕੰਮ ਕਰਾਉਣ, ਉਹਨਾਂ ਨੂੰ ਅਸੀਂ ਪਹਿਲਾਂ ਵੀ ਦਸ ਪਰਸੈਂਟ ਦੀ ਛੋਟ ਦੇ ਰਹੇ ਹਾਂ ਤੇ ਹੁਣ ਅੱਗੇ ਵੀ ਇਹੀ ਚੀਜ਼ ਚਾਲੂ ਰਹੂਗੀ।
ਜਦੋਂ ਵੀ ਕੰਮ ਕਰਾਉਂਦੇ ਨੇ, ਦਸ ਪਰਸੈਂਟ ਲੈਸ ਮਿਲਦਾ ਹੀ ਮਿਲਦਾ ਉਹਨਾਂ ਨੂੰ ਜੀ, ਨਾਲੇ ਰੇਟ ਘੱਟ, ਨਾਲੇ ਲੈਸ।
ਤੇ ਹੋਰ ਹੋਰ ਕੋਈ ਤੁਹਾਡੇ ਦਿਮਾਗ 'ਚ ਹੋਵੇ, ਇਹਨਾਂ ਦੇ ਇਹਨਾਂ ਵਿੱਚ ਕੀ ਸਹੂਲਤਾਂ ਨੇ ਹੋਰ?
ਲੀਥੀਅਮ ਦੇ ਉੱਪਰ ਕੰਪ ਸਾਡੇ ਜੀਓ ਫਾਈਨ ਕੰਪਨੀ ਵੱਲੋਂ ਦਸ ਹਜ਼ਾਰ ਰੁਪਏ ਦੀ ਸਬਸਿਡੀ ਵੀ ਦਿੱਤੀ ਜਾ ਰਹੀ ਹੈ।
ਨਾਲ ਇਹ ਸਬਸਿਡੀ ਫਿਰ ਨਾਲ ਦੀ ਨਾਲ ਦਿੰਦੇ ਹੋ?
ਨਾਲ ਦੀ ਨਾਲ ਜੀ, ਗੱਡੀ ਜਦੋਂ ਲੈਂਦਾ ਅਗਲਾ, ਉਦੋਂ ਹੀ ਲੈਸ ਕਰਕੇ ਵਿੱਚੋਂ ਫੇਰ ਹੀ ਗੱਡੀ ਦੇਈਦੀ ਹੈ।
ਜੇ ਲੀਥੀਅਮ ਜੇ ਤੁਸੀਂ ਹੁਣ ਲੀਥੀਅਮ ਬੈਟਰੀ ਧਰਾਉਂਦਾ ਅਗਲਾ, ਦਸ ਹਜ਼ਾਰ ਇੱਕ ਬੈਟਰੀ ਮਗਰ ਆ ਕਿ ਦੋ ਮਗਰ, ਜੇ ਦੋ ਬੈਟਰੀਆਂ ਧਰਾਉਂਦਾ?
ਨਹੀਂ, ਈ ਰਿਕਸ਼ੇ ਮਗਰ ਹੈ ਜੀ, ਬੈਟਰੀ ਮਗਰ ਨਹੀਂ।
ਅੱਛਾ, ਈ ਰਿਕਸ਼ੇ ਮਗਰ ਹੈ।
ਹਾਂ, ਜੇ ਤੁਸੀਂ ਬੈਟਰੀ ਖਰੀਦਦੇ ਹੋ, ਉਹ ਚ ਸਬਸਿਡੀ ਨਹੀਂ ਹੈਗੀ, ਕਿਉਂਕਿ ਸਬਸਿਡੀ ਹੈ ਜਿਹੜੀ ਜੀਓ ਫਾਈਨ ਵੱਲੋਂ ਹੈ।
ਇਹ ਹਾਂ, ਜੀਓ ਫਾਈਨ ਵੱਲੋਂ ਹੈ, ਮੌਕੇ ਤੇ ਜਿਹੜਾ ਰੇਟ ਹੋਊਗਾ।
ਹਾਂ ਜੀ, ਹਾਂ ਜੀ,
ਬਾਕੀ ਉਹ ਵੀ ਤੁਸੀਂ ਠੀਕ ਰੇਟ ਲਾਓਗੇ ਲੋਕਾਂ ਨੂੰ ਆਉਂਗੇ।
ਹਾਂ ਜੀ, ਬਿਲਕੁਲ, ਸਾਡੇ ਰੇਟ ਸਭ ਤੋਂ ਘੱਟ ਨੇ ਜੀ। ਸਾਡੇ ਕੋਲੇ ਡਿਸਟ੍ਰੀਬਿਊਸ਼ਨ ਹੈ ਜੀ ਪੂਰੇ ਏਰੀਏ ਦੀ, ਸਾਡੇ ਰੇਟ ਇਸੇ ਕਰਕੇ ਸਭ ਤੋਂ ਘੱਟ ਨੇ।
ਦੋਸਤੋ, ਆਪਾਂ ਗੱਲਬਾਤ ਕਰੀਏ ਸੁਰਿੰਦਰ ਸਿੰਘ ਨਾਲ। ਆਪਾਂ ਨੇ ਇਹਨਾਂ ਸੰਗਰੂਰ ਮੋਟਰ ਦੇ ਨਾਂ ਤੇ ਜਿਹੜਾ ਹੈਗਾ ਇਹ ਹੈਗਾ ਜਿਹੜਾ ਓਵਰ ਬ੍ਰਿਜ ਦੇ ਨਾਲ ਲੱਗਮਾ ਇਹਨਾਂ ਦਾ ਹੈਗਾ ਗੈਰੇਜ ਸੰਗਰੂਰ ਵਿਖੇ, ਠੀਕ ਹੈ। ਤੇ ਇਹਦੇ ਵਿੱਚ ਜਿਹੜੀ ਬਚਤ ਵਾਲੀ ਗੱਲ ਹੈ ਵੀ ਜੇ ਬੈਟਰੀ ਤਿੰਨ ਸਾਲ ਚੱਲਦੀ ਹੈ, ਦੂਜੀਆਂ ਪੰਦਰਾਂ ਮਹੀਨੇ ਚੱਲਦੀਆਂ ਨੇ। ਪਹਿਲੀ ਗੱਲ ਤਾਂ ਵੀ ਡਬਲ ਬੈਟਰੀ ਬਚ ਗਈ, ਡਬਲ ਤੋਂ ਵੀ ਜ਼ਿਆਦਾ, ਜਾਣੀ ਦੋ ਹਿੱਸੇ ਬਚ ਗਈ, ਦੋ ਹਿੱਸੇ ਉਹਦੇ ਬਾਡੀ ਬਚ ਗਈ, ਜਿਹੜੀ ਬਾਡੀ ਗਲਦੀ ਹੈਗੀ। ਤੇ ਟਾਈਮ ਲਾ ਲਓ ਵੀ ਜੇ ਇੱਕ ਘੰਟਾ ਆਪਾਂ ਇੱਕ ਮਹੀਨੇ 'ਚ ਇੱਕ ਘੰਟਾ ਇਹਨੂੰ ਪਾਣੀ ਪਾਉਣ ਤੇ ਲੱਗਦਾ, ਤਾਂ ਬਾਰਾਂ ਘੰਟੇ ਸਾਲ ਦੇ ਇਹ ਬਚ ਗਏ। ਤੇ ਇੱਕ ਮਹੀਨੇ ਦੀ ਲਗਭਗ ਜਿਹੜੀ ਬਿਜਲੀ, ਜਿਹੜੇ ਮੁਤਾਬਕ ਇਹਨਾਂ ਨੇ ਦੱਸਿਆ ਵੀ ਜੇ ਦੂਜੇ ਪਾਸੇ ਦਸ ਘੰਟੇ ਲੈਂਦੀਆਂ ਨੇਗੀਆਂ ਤੇਜ਼ਾਬ ਵਾਲੀਆਂ, ਤਾਂ ਇਹ ਲੈਂਦੀ ਹੈਗੀ ਚਾਰ ਸਾਢੇ ਚਾਰ ਘੰਟੇ, ਤਾਂ ਮੈਨੂੰ ਲੱਗਦਾ ਵੀ ਡੇਢ ਸੌ ਘੰਟਾ ਬਿਜਲੀ ਦਾ ਬਚ ਗਿਆ। ਤੇ ਤੁਹਾਨੂੰ ਜਿਹੜੇ ਚਲਾਉਣ ਵਾਲੇ ਸਾਡੇ ਤੁਸੀਂ ਈ ਰਿਕਸ਼ਾ ਚਲਾਉਣ ਵਾਲੇ ਮਤਲਬ ਕਾਮੇ ਹੋ, ਉਹਨਾਂ ਵਾਸਤੇ ਬਾਈ ਫਾਇਦੇਮੰਦ ਹੈ, ਕਿਤੋਂ ਵੀ ਲਓ ਤਾਂ ਭਾਵੇਂ। ਤੇ ਇਹਦੇ ਵਿੱਚ ਇਹ ਹੈ ਵੀ ਸਾਡਾ ਬਿਜਲੀ ਦਾ ਬਚਤ ਬਹੁਤ ਵੱਡੀ ਹੋ ਜੂਗੀ। ਜੇ ਕੱਲ ਨੂੰ ਸਰਕਾਰ ਨੇ ਬਿੱਲ ਲਾਤੇ ਤਾਂ ਮੇਰੇ ਖਿਆਲ ਆ ਵੀ ਫੇਰ ਇਹ ਤੁਹਾਨੂੰ ਭਰਨ ਪੈਟਰੋਲ ਨਾਲੋਂ ਵੀ ਮਹਿੰਗੀ ਪੈ ਜਾਣੀ ਹੈਗੀ, ਹੈ ਨਾ?
ਹਾਂਜੀ।
ਤੇ ਇਸ ਕਰਕੇ ਤੁਹਾਨੂੰ ਈ ਮਤਲਬ ਲੀਥੀਅਮ ਦੀ ਬੈਟਰੀਆਂ ਤਾਂ ਧਰਾਉਣੀਆਂ ਚਾਹੀਦੀਆਂ ਨੇਗੀਆਂ। ई रिक्शा में बैटरी कौन सी है?
ਇਹ ਸਿੰਗਲ ਬੈਟਰੀ ਹੈ ਜੀ।
ਸੁੱਕੀ?
ਸੁੱਕੀ ਹੈ ਜੀ।
ਸੁੱਕੀ ਕਿੰਨੀ ਕੁ ਚੱਲਦੀ ਆ?
ਇਹ ਸਵਾ ਸੌ ਕਿਲੋਮੀਟਰ ਕੱਢ ਜਾਂਦੀ ਹੈ ਜੀ।
ਸਵਾ ਸੌ ਕਿਲੋਮੀਟਰ। ਚਾਰਜ ਕਿੰਨੇ ਚਿਰ ਤੇ ਹੋ ਜਾਂਦੀ ਆ?
ਸਾਢੇ ਤਿੰਨ ਘੰਟੇ, ਤਿੰਨ ਘੰਟੇ ਜੀ।
ਇੰਨੇ ਕੁ ਹੋ ਜਾਂਦੀ ਆ, ਹੈਂ?
ਆਰਾਮ ਨਾਲ ਹੁੰਦੀ ਹੈ ਜੀ।
ਜੇ ਜੇ ਫੁੱਲ ਖਾਲੀ ਹੋਈ ਹੋਵੇ?
ਪੂਰੀ ਖਾਲੀ ਹੋਊ ਤਾਂ ਇਹਦਾ ਸਵਾ ਤਿੰਨ ਘੰਟਾ ਲੱਗਦਾ, ਨਹੀਂ ਦੋ ਢਾਈ ਦੋ ਢਾਈ ਘੰਟਾ ਹੀ ਚੱਲੀ।
ਓਕੇ,
ਇੰਨਾ ਕੰਮ ਹੀ ਨਹੀਂ ਹੈ ਜੀ।
ਕਿਹੜੀ ਰਿਕਸ਼ਾ ਤੁਹਾਡੇ ਕੋਲ ਇਹ?
ਇਹ ਜੀ ਆਪਣੇ ਜੀਓ ਫਾਈਨ ਵਾਲਿਆਂ ਦੀ ਹੈ ਜੀ।
ਜੀਓ ਜੀਓ ਫਾਈਨਲ। ਅੱਛਾ, ਇਹ ਚ ਬੈਟਰੀ ਕਿਹੜੀ ਆ?
ਬੈਟਰੀ ਸਿੰਗਲ ਸਿੰਗਲ ਬੈਟਰੀ, ਬਿਨਾਂ ਪਾਣੀ ਵਾਲੀ, ਸੁੱਕੀ ਬੈਟਰੀ ਜੀ।
ਸੁੱਕੀ। ਕਿੰਨੀ ਕੁ ਚੱਲਦੀ ਆ ਬੇਟਾ ਇਹ?
ਇਹ ਜੀ ਚਾਰ ਘੰਟੇ ਚਾਰਜ ਹੁੰਦੀ ਹੈ ਜੀ, ਇੱਕ ਸੌ ਤੀਹ ਪੈਂਤੀ ਕਿਲੋਮੀਟਰ ਚੱਲ ਪੈਂਦਾ।
ਠੀਕ ਆ, ਜਾਣੀ ਪਾਣੀ ਦੀ ਵੀ ਮਤਲਬ ਮੁੱਕ ਗਏ ਝੰਜੇ ਤਾਂ ਨਾ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਲੱਗਦੀ ਹੈ ਚਲਾਉਣ ਚ।
ਹਾਂਜੀ ਹਾਂ, ਬਹੁਤ ਵਧੀਆ ਜੀ।
ਹਾਂਜੀ, ਕਿਆ ਕੀ ਨਾਮ ਆ ਆਪਣਾ?
ਪਰਮਜੀਤ ਕੌਰ ਜੀ।
ਇਹ ਤੁਹਾਡੀ ਜਿਹੜੀ ਈ ਰਿਕਸ਼ਾ, ਇਹ ਚ ਬੈਟਰੀਆਂ ਕਿਹੜੀਆਂ ਨੇ?
ਇਹ 'ਚ ਬਿਨਾਂ ਪਾਣੀ ਤੋਂ ਹੀ ਸੁੱਕੀ ਬੈਟਰੀਆਂ ਨੇ।
ਕਿੰਨ- ਕਿੰਨੀਆਂ ਕੁ ਚੱਲ ਜਾਂਦੀਆਂ ਨੇ ਇਹ?
ਇਹ ਚੱਲ ਜਾਂਦੇ ਨੇ, ਦੋ ਬੈਟਰੀਆਂ ਨੇ, ਤਿੰਨ ਸੌ ਕਿਲੋਮੀਟਰ ਚੱਲ ਜਾਂਦੇ ਨੇ।
ਇੱਕ ਬੈਟਰੀ ਕਿੰਨੇ ਚਿਰ ਚਾਰਜ ਹੁੰਦੀ ਹੈ?
ਚਾਰ ਘੰਟੇ ਚ ਹੋ ਜਾਂਦੀ ਹੈ।
ਚਾਰ ਘੰਟੇ?
ਹਾਂਜੀ।
ਤੇ ਬਹੁਤ ਵਧੀਆ ਲੱਗਦਾ।
ਹਾਂਜੀ, ਵਧੀਆ ਜੀ ਇਹ ਤਾਂ। ਵੈਸੇ ਉਹ ਪਾਣੀ ਨਾਲ ਤਾਂ ਵਧੀਆ ਹੀ ਹੈ ਇਹ।
ਮੈਂ ਇੱਕ ਕਸਟਮਰ ਹੋਰ ਵੀ ਹੈ, ਇਹਨਾਂ ਕੋਲ ਕਈ ਈ ਰਿਕਸ਼ਾ ਨੇਗੀਆਂ, ਕੁਝ ਕਿਰਾਏ ਤੇ ਵੀ ਦਿੰਦੇ ਨੇ, ਆਪ ਵੀ ਚਲਾਉਂਦੇ ਨੇ। ਅਰੋੜਾ ਸਾਹਿਬ, ਤੁਸੀਂ ਜਿਹੜੀਆਂ ਕੁਝ ਤੁਹਾਡੇ ਕੋਲੇ ਅ, ਸੁੱਕੀਆਂ ਬੈਟਰੀਆਂ ਵਾਲੀ ਈ ਰਿਕਸ਼ਾ ਹੈ, ਉਹ ਚ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਬਚਤ ਲੱਗਦੀ ਹੈਗੀ ਭਲਾ?
ਦੇਖੋ ਜੀ, ਉਹ 'ਚ ਇੱਕ ਤਾਂ ਪਾਣੀ ਦੀ ਬੱਚਤ ਹੈ ਜੀ, ਤੇਜ਼ਾਬ ਨੂੰ ਤੇਜ਼ਾਬ ਵਾਲਾ ਪਾਣੀ ਦੀ ਉਹ ਗਲਦੀ ਨਹੀਂ ਹੈਗੀ ਬੈਟਰੀਆਂ ਚਾਸੀ ਉਹਦੀ, ਇੱਕ ਤਾਂ ਉਹ ਬੱਚਤ ਹੈ ਜੀ। ਇੱਕ ਐਵਰੇਜ ਨੂੰ ਬਹੁਤ ਫਰਕ ਹੈ ਜੀ, ਐਵਰੇਜ ਵਧੀਆ ਦੇ ਰਹੀ ਹੈ ਜੀ, ਤੇ ਇੱਕ ਬਿਜਲੀ ਦੀ ਬਹੁਤ ਜ਼ਿਆਦਾ ਬੱਚਤ ਹੈ।
ਕਿੰਨੀ ਕੁ ਬਚਤ ਹੋ ਜਾਂਦੀ ਬਿਜਲੀ ਪਰ ਤੁਹਾਨੂੰ ਦੂ- ਦੂਜੀ ਨਾਲ ਕਿੰਨਾ ਫਰਕ ਪੈਂਦਾ ਲੱਗਦਾ?
ਦੂਜੀ ਨਾਲ ਤਾਂ ਬਹੁਤ ਜ਼ਿਆਦਾ ਫਰਕ ਹੈ ਜੀ। ਇਹ ਕਹਿੰਦੇ ਚਾਰ ਘੰਟਿਆਂ 'ਚ ਪੂਰੀ ਫੁੱਲ ਚਾਰਜ ਹੋ ਜਾਂਦੀ, ਚਾਰ ਜਾਂ ਪੰਜ ਘੰਟਿਆਂ 'ਚ। ਉਹ ਸਾਰੀ ਰਾਤ ਲਾਣੀ ਪੈਂਦੀ, ਬਾਰਾਂ ਘੰਟੇ ਲਾਣੀ ਪੈਂਦੀ ਆ, ਫਿਰ ਵੀ ਕਹਿੰਦੇ ਉਹ ਹੁੰਦੀ ਨਹੀਂ ਫੁੱਲ ਚਾਰਜ।
ਚੱਲਣਾ ਉਹਨੇ ਵੀ ਉਹਨਾਂ ਪੰਜ ਬੈਟਰੀਆਂ ਨੇ ਹਨਾ, ਚੱਲਣਾ ਉਹਨੇ ਵੀ ਉਹਨਾਂ ਕਹੇ ਤੇ ਚੱਲਣਾ ਇਹ ਇਕੱਲੀ ਬੈਟਰੀ ਨੇ ਵੀ ਉਹਨੇ, ਹਨਾ।
ਪੰਜ ਮਿੰਟ।
ਦੋਸਤੋ, ਇਹ ਕਸਟਮਰ ਨਾਲ ਗੱਲ ਕਰੀ ਆਪਾਂ ਨੇ ਤੇ ਇਹ- ਇਹਨਾਂ ਨੇ ਵੀ ਇਹੀ ਗੱਲ ਕਰੀ ਵੀ ਸੁੱਕੀ ਬੈਟਰੀ ਦੇ- ਲੋਕ ਹੁਣ ਸੁੱਕੀ ਬੈਟਰੀ ਵਾਲੀ ਲੈਣ ਨਾ ਆਏਗਾ ਨਾ।
ਹਾਂ ਜੀ ਹਾਂ, ਸੁੱਕੀ ਹੋਈ ਬੈਟਰੀ ਲੈਣ ਦਾ ਫਾਇਦਾ, ਨਾਲੇ ਚਾਸੀ ਤੋਂ ਬਚੋ, ਨਾਲੇ ਗੱਡੀ ਦੀ ਲਾਈਫ ਵੱਧਦੀ ਹੈ, ਨਾਲੇ ਆਪਦੀ ਉਮਰ ਵੱਧਦੀ ਹੈ, ਨਾਲੇ ਸੋਚ ਘਟਦੀ ਹੈ। ਚਲਾਈ ਜਾਓ ਤੇ ਪੈਸੇ ਕਮਾਈ ਜਾਓ।